14 ਤਰੀਕ ਹੈ।
ਜੀ ਸਰ।
14 ਤਰੀਕ ਨੂੰ ਪ੍ਰੈਸ ਕਾਨਫਰੰਸ ਕਰਾਂਗੇ ਤੇ ਅਸੀਂ ਸਾਂਝੇ ਜਿਹੜਾ 15 ਤਰੀਕ ਨੂੰ ਇੰਡੀਪੈਂਡੈਂਸ ਡੇ ਜਿਹਨੂੰ ਕਹਿੰਦੇ ਹੈ, ਉਹਦੀ ਗੱਲ ਕਰਾਂਗੇ ਕਿ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਹੋਇਆ ਤੇ ਕਨਸਟੀਟਿਊਸ਼ਨਲੀ ਸਿੱਖਾਂ ਨੇ ਕਨਸਟੀਟਿਊਸ਼ਨ ਤੇ ਇੰਡੀਆ ਨੂੰ ਮੰਨਿਆ ਨਹੀਂ। ਇਸ ਕਰਕੇ ਜਿਹੜਾ ਝੰਡਾ ਹੈ, ਉਹਦੇ ਵਿੱਚ ਸਿੱਖਾਂ ਦੀ ਨੁਮਾਇੰਦਗੀ ਨਹੀਂ ਦਿੱਤੀ ਗਈ। ਇਹ ਮੈਂ ਪਾਰਲੀਮੈਂਟ 'ਚ ਵੀ ਬੋਲ ਚੁੱਕਿਆ। ਉੱਤੇ ਭਗਵਾ ਰੰਗ ਹੈ, ਉਹਦੇ ਥੱਲੇ ਚਿੱਟਾ ਰੰਗ ਹੈ ਜੈਨੀਆਂ ਦਾ, ਭਗਵਾਂ ਹੈਗਾ ਹਿੰਦੂਆਂ ਦਾ, ਜਿਹੜਾ ਚੱਕਰ ਹੈ ਉਹ ਬੁੱਧ ਧਰਮ ਦਾ ਹੈ, ਥੱਲੇ ਹਰਾ ਹੈ ਮੁਸਲਮਾਨਾਂ ਦਾ, ਪਰ ਸਿੱਖਾਂ ਦੀ ਨੁਮਾਇੰਦਗੀ ਵਿੱਚ ਉਹਦੇ 'ਚ ਹੈ ਨਹੀਂ ਗੀ। ਸੋ ਅਸੀਂ ਇੰਡੀਪੈਂਡੈਂਸ ਡੇ ਨੂੰ ਬਾਇਕਾਟ ਕਰਾਂਗੇ। ਫਿਰ ਅਸੀਂ ਇਕੱਠੇ ਗੁਰਦਾਸ ਹਾਲ ਦੇ ਵਿੱਚ 5 ਸਤੰਬਰ ਨੂੰ ਖਾਲੜਾ ਦਿਵਸ ਮਨਾਵਾਂਗੇ ਉਹਨਾਂ ਦੀ ਯਾਦ ਦੇ ਵਿੱਚ। ਉੱਥੇ ਵੀ ਤੁਹਾਨੂੰ ਗੁਰਦਾਸ ਹਾਲ ਅਸੀਂ ਇਨਵਾਈਟ ਕਰਦੇ ਹਾਂ ਕਿ ਤੁਸੀਂ ਆਇਓ। ਉਹਦੇ ਵਿੱਚ ਵੀ ਕੰਵਰਪਾਲ ਸਿੰਘ ਤੇ ਇਹਨਾਂ ਦੀ ਪਾਰਟੀ ਸ਼ਾਮਲ ਹੋਣਗੇ। ਜਿਹੜਾ ਪਹਿਲਾਂ ਜ਼ਬਰ ਹੁੰਦਾ ਸੀਗਾ, ਉਹ ਅਜੇ ਤੱਕ ਝੂਠੇ ਮੁਕਾਬਲੇ ਖਤਮ ਨਹੀਂ ਹੋਏ, ਜਦ ਕਿ ਸਜ਼ਾਵਾਂ ਲਾਈਫ ਇੰਪ੍ਰਿਜ਼ਨਮੈਂਟ 80-80 ਸਾਲਾਂ ਦੇ ਐਸਪੀਆਂ ਨੂੰ ਮਿਲ ਚੁੱਕੀਆਂ ਹੁਣੇ। ਪਰ ਇੱਕ ਬਹੁਤ ਅਫਸੋਸ ਹੈ ਸਾਨੂੰ ਕਿ ਭਿੱਖੀਵਿੰਡ ਤੋਂ ਪਵਨਦੀਪ ਸਿੰਘ, ਉਸ ਨੂੰ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਐਸਐਚਓ ਪੱਟੀ ਗੁਰਚਰਨ ਸਿੰਘ ਨੇ ਤੇ ਐਸਐਸਪੀ ਅਭਿਮਾਨਿਊ ਰਾਣੇ ਨੇ ਆਪ ਫੜ ਕੇ ਉਸ ਨੂੰ ਮਾਰਿਆ ਹੈਗਾ। ਫਿਰ ਗੁਰਵਿੰਦਰ ਸਿੰਘ ਸੰਗਰੂਰ ਜੇਲ੍ਹ ਦੇ ਵਿੱਚ ਕੁੱਟ-ਕੁੱਟ ਕੇ ਮਾਰਤਾ। ਉਹਦੀ ਕੈਦ ਖਤਮ ਹੋਈ ਸੀਗੀ, ਪਰ ਉਸ ਨੂੰ ਵੀ ਜਾਨੋਂ ਮਾਰ ਦਿੱਤਾ। ਇਹ ਗੁਰਵਿੰਦਰ ਸਿੰਘ ਨੌਸ਼ਹਿਰੇ ਪੰਨੂਆਂ ਦਾ ਸੀਗਾ। ਫਿਰ ਜਸਪ੍ਰੀਤ ਸਿੰਘ ਪਟਿਆਲੇ ਮਾਰਿਆ। ਜਦੋਂ ਕਰਨਲ ਬਾਠ ਦਾ ਕੇਸ ਹੋਇਆ ਸੀਗਾ, ਉਸੇ ਇੰਸਪੈਕਟਰ ਨੇ, ਡੀਐਸਪੀ ਨੇ ਇੱਕ ਪਟਿਆਲੇ 'ਚ ਜਸਪ੍ਰੀਤ ਸਿੰਘ ਮਾਰ ਦਿੱਤਾ। ਸੋ ਇਹ ਜਿਹੜੇ ਫੇਕ ਐਨਕਾਊਂਟਰ ਹੈ, ਇਹ ਅਜੇ ਤੱਕ ਖਤਮ ਨਹੀਂ ਹੋਏ ਹੈ। ਫਿਰ ਨਰਿੰਦਰ ਸਿੰਘ ਬਠਿੰਡੇ ਕਸਟਡੀ ਦੇ ਵਿੱਚ ਮਾਰ ਦਿੱਤਾ ਹੈਗਾ ਪੁਲਿਸ ਨੇ। ਸੋ ਇਹ ਸਾਰੇ ਜਿਹੜੇ ਜ਼ੁਲਮ ਹੈ, ਇਹ ਲਗਾਤਾਰ ਸਿੱਖਾਂ ਦੇ ਉੱਤੇ ਹੋ ਰਹੇ ਹੈ। ਔਰ ਤੁਹਾਨੂੰ ਪਤਾ ਹੈ ਕਿ ਮੋਦੀ ਸਰਕਾਰ ਨੇ, ਉਸ ਦੀ ਜੁੰਡਲੀ ਨੇ, ਜਿਹਦੇ ਵਿੱਚ ਬੜੇ ਵੱਡੇ ਵੱਡੇ ਮਿਨਿਸਟਰ ਵੀ ਹਾਜ਼ਰ ਹੈਗੇ ਹੈ, ਜਿਵੇਂ ਅਮਿਤ ਸ਼ਾਹ ਹੈ, ਰਾਜਨਾਥ ਸਿੰਘ ਹੈ, ਰਵੀ ਸਿਨਹਾ ਜਿਹੜਾ ਰਾਅ ਦਾ ਮੁਖੀ ਹੈ, ਸਮੰਤ ਗੋਇਲ।